ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਮ ਸਿੰਘ ਹੈ ਜੀ।
ਕਰਨ ਸਿੰਘ, ਠੀਕ ਹੈ ਜੀ। ਕਿੰਨੀ ਉਮਰ ਹੋ ਗਈ ਜੀ ਆਪਣੀ?
ਮੇਰੀ 79 ਸਾਲ ਦੀ ਘੱਟ ਸੀ ਹੋ ਗਈ।
ਅੱਛਾ ਜੀ, ਤਾਂ 47 ਦਾ ਯਾਦ ਹੈ ਤੁਹਾਨੂੰ ਕੁਝ?
ਹਾਂਜੀ, ਬਿਲਕੁਲ, ਮੈਂ 4.5 ਸਾਲ ਦਾ ਸੀਗਾ।
ਅੱਛਾ ਜੀ, 4.5।
ਪਤਾ ਸੀ, ਮੇਰੇ ਪਿਛੋਕਾ ਜਿਹੜਾ ਪਿੰਡ ਰੁੜਕੀ ਹੈ।
ਰੁੜਕੀ।
ਹਾਂਜੀ, ਉੱਥੇ ਸੰਨ 47 'ਚ ਮੈਨੂੰ ਪਤਾ ਹੈ ਕਿ ਕਿਸ ਤਰ੍ਹਾਂ ਹੱਲੇ ਗੁੱਲੇ ਹੁੰਦੇ ਸੀ, ਕਿਸ ਤਰ੍ਹਾਂ ਲੋਕ ਆਪਣੇ ਭੱਜਦੇ ਦੌੜਦੇ ਇੱਧਰ ਆਪਣੇ ਆਪਣਾ ਬਚਾਓ ਕਰਦੇ ਹੁੰਦੇ ਸੀ।
ਅੱਛਾ, ਠੀਕ।
ਕਾਫਲੇ ਦੇ ਕਾਫਲੇ ਜਾ ਕੇ ਇਕੱਠੇ ਹੋ ਜਾਂਦੇ ਸੀ ਇੱਕ ਜਗ੍ਹਾ।
ਅੱਛਾ ਅੱਛਾ ਜੀ।
ਇਸ ਤਰ੍ਹਾਂ ਦਾ ਮਾਮੂਲੀ ਮਤਲਬ ਮੈਨੂੰ ਹੋਸ਼ ਹੈਗੀ, ਮਤਲਬ ਮੈਨੂੰ ਪਤਾ ਹੈਗਾ।
ਅੱਛਾ ਜੀ।
ਹਾਂ।
ਬਾਬਾ ਜੀ, ਤੁਸੀਂ ਸੈਦਪੁਰਾ ਬਾਅਦ ਵਿੱਚ ਆਏ ਆ ਇਹ?
ਅਸੀਂ ਆਏ ਜੀ 52, 51, 52, 53, 3 ਸਾਲ 'ਚ ਅਸੀਂ ਵੀਰੇ ਕੰਪਲੀਟ ਪੂਰੀ ਪਰਿਵਾਰ ਸਾਡੇ ਇੱਥੇ ਆ ਗਏ।
ਠੀਕ ਹੈ ਜੀ, ਮਤਲਬ ਇੱਥੇ।
ਹਾਂ, ਇੱਥੇ ਮਕਾਨ ਅਸੀਂ ਆਪ ਪਾਏ, ਕੱਚੇ ਮਕਾਨ ਆਪ ਬਣਾਏ ਸਾਡੇ ਬਜ਼ੁਰਗਾਂ ਨੇ।
ਹੂੰ।
ਉਹ ਤੋਂ ਪਹਿਲੇ ਇੱਥੇ ਕੋਈ ਰਹਿਣ ਵਾਸਤੇ ਕੋਈ ਜਗ੍ਹਾ ਨਹੀਂ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਥੋੜ੍ਹੇ ਥੋੜ੍ਹੇ ਮਕਾਨ ਕੱਚੇ ਰਹਿਣ ਵਾਸਤੇ, ਰਹਿਣ ਬਸੇਰਾ ਜਿਸ ਤਰ੍ਹਾਂ ਹੁੰਦਾ ਹੈ, ਉਸ ਤਰ੍ਹਾਂ ਅਸੀਂ ਰਹਿਣ ਬਸੇਰਾ ਕਰ ਲਿਆ ਹੈਗਾ ਕੱਚੇ, ਹਾਂ, ਮਿੱਟੀ 'ਤੇ ਮਕਾਨ ਬਣਾ ਕੇ।
ਠੀਕ। ਠੀਕ ਹੈ ਜੀ।
ਹਾਂਜੀ।
ਅਤੇ ਹੋਰ ਵੀ ਇੱਥੇ ਰਹਿੰਦੇ ਪਰਿਵਾਰ?
ਹਾਂਜੀ, ਪਾਕਿਸਤਾਨ ਤੋਂ ਆਏ ਦੋ ਇੱਕ ਘਰ। ਇੱਕ ਘਰ ਤਾਂ ਉਰੇ ਰਹਿੰਦਾ ਨਹੀਂ, ਉਹ ਬਾਹਰ ਰਹਿੰਦਾ ਹੈਗਾ।
ਹਾਂਜੀ।
ਇੱਕ ਘਰ 21 ਚੱਕ ਦਾ ਜੀ।
ਅੱਛਾ ਜੀ।
ਹਾਂਜੀ, ਇੱਕ ਪਰਿਵਾਰ ਹੈਗਾ।
ਠੀਕ।
ਬਾਕੀ ਹੋਰ ਤਾਂ ਨਹੀਂ ਹੈ, ਕਰੀਬ ਕਰੀਬ ਲੋਕਲ ਹੀ ਹੈਗੇ।
ਜਿਹੜਾ ਤੁਹਾਡਾ ਪਿੰਡ ਸੀ ਰੁੜਕੀ, ਉਹ ਮੁਸਲਮਾਨਾਂ ਦਾ ਸੀ ਕਿ ਹਿੰਦੂ ਸਿੱਖ ਭਰਾਵਾਂ ਦਾ ਜੀ?
ਹਾਂਜੀ। ਨਹੀਂ, ਹਿੰਦੂ ਸਿੱਖ ਭਰਾਵਾਂ ਦਾ, ਪੁਰਾਣਾ ਪਿੰਡ ਸੀਗਾ ਸਾਡਾ।
ਅੱਛਾ ਜੀ।
ਹਾਂਜੀ, ਅੰਬਾਲੇ ਜ਼ਿਲ੍ਹੇ 'ਚ ਪੈਂਦਾ ਸੀਗਾ, ਖਰੜ ਤਹਿਸੀਲ 'ਚ ਪੈਂਦਾ ਸੀਗਾ।
ਠੀਕ। ਹਾਂਜੀ। ਠੀਕ ਹੈ।
ਹਾਂਜੀ।
ਜੇ ਤੁਸੀਂ ਪੜ੍ਹਦੇ ਹੁੰਦੇ ਸੀ ਉਹ ਟਾਈਮ?
ਮੈਂ ਜੀ ਬਸ ਉਸ ਸਮੇਂ 52 ਦੇ ਵਿੱਚ ਕਰੀਬ ਕਰੀਬ ਮੈਂ ਪਹਿਲੀ ਕਲਾਸ ਵਿੱਚ ਮਤਲਬ ਐਡਮਿਸ਼ਨ ਲਈ ਸੀ।
ਅੱਛਾ, 47 ਤੋਂ ਬਾਅਦ ਤੁਸੀਂ ਸਕੂਲ ਜਾਣ ਲੱਗੇ ਮਤਲਬ।
52, ਹਾਂਜੀ, 1952 ਦੇ ਬਾਅਦ ਵਿੱਚ ਐਡਮਿਸ਼ਨ ਮਿਲੀ ਮੈਨੂੰ।
ਅੱਛਾ।
ਉਹ ਪਿੰਡ ਸੀਗਾ ਕੈਲੜ, 15 ਸੈਕਟਰ ਦੇ ਵਿੱਚ ਹੈਗਾ ਜੀ। ਉੱਥੇ ਮੈਂ ਮਤਲਬ ਮੈਂ ਦਾਖਲਾ ਲਿਆ ਪਹਿਲੀ ਕਲਾਸ।
ਹੁਣ ਤਾਂ 15 ਸੈਕਟਰ ਸ਼ਹਿਰ ਬਣ ਗਿਆ ਜੀ, ਹੈ ਨਾ ਜੀ? ਪਹਿਲਾਂ ਪਿੰਡ ਹੁੰਦਾ ਸੀ ਕੈਲੜ।
ਹਾਂਜੀ, ਸ਼ਹਿਰ ਬਣ ਗਿਆ, ਬਿਲਕੁਲ ਬਿਲਕੁਲ ਬਣ ਗਿਆ ਜੀ, ਬਿਲਕੁਲ ਬਣ ਗਿਆ।
ਠੀਕ ਹੈ ਜੀ।
ਲੇਕਿਨ ਉੱਥੇ ਯਾਦ ਹੈ ਲਾਸਟ ਮੇਰੇ ਖਿਆਲ 'ਚ ਹੁਣ ਵੀ ਪਏ ਉੱਥੇ ਦੋ ਮੰਦਰ ਸੀਗੇ ਜੀ। ਮੰਦਰ ਉਹ ਇਸ ਟਾਈਮ ਦੇ ਵਿੱਚ ਵੀ ਹੈਗੇ ਉੱਥੇ 15 ਸੈਕਟਰ ਦੇ ਵਿੱਚ।
ਠੀਕ ਹੈ। ਠੀਕ ਹੈ। ਇੱਥੇ ਆਪਣੇ ਕੁਛ ਹੈ ਸੈਦਪੁਰ ਪਿੰਡ ਵਿੱਚ ਪੁਰਾਣਾ 1947 ਦਾ ਪਹਿਲਾਂ ਦਾ ਜੀ? ਇੱਕ ਤਾਂ ਖੂਹ ਹੋ ਗਿਆ ਜਿਹੜਾ ਮੈਂ ਹੁਣ ਦਿਖਾਇਆ ਜੀ।
ਕਰੀਬ ਕਰੀਬ ਖੂਹ ਹੈ ਜੀ, 1, 2, 3, 4, 4 5 ਖੂਹ ਹੈ ਜੀ ਇੱਥੇ ਪੁਰਾਣੇ ਜਿਹੇ।
ਅੱਛਾ ਜੀ।
ਇਸ ਤਰ੍ਹਾਂ ਹੀ ਬਣਾ ਕੇ ਰੱਖੇ ਹੋਏ, ਜਾਲ ਪਾਏ ਹੋਏ ਸਾਰੇ।
ਠੀਕ ਹੈ।
ਇੱਥੇ ਵੀ ਹੈਗਾ, ਇੱਧਰ ਵੀ ਹੈਗਾ, ਉੱਧਰ ਵੀ ਹੈਗਾ, ਮਤਲਬ ਸਾਰੇ ਢੱਕ ਕੇ ਰੱਖੇ ਹੋਏ।
ਸਾਂਭ ਸੰਭਾਲ ਕੀਤੀ ਹੋਈ ਹੈ ਜੀ।
ਹਾਂਜੀ, ਕੀਤੀ ਹੋਈ ਪੰਚਾਇਤ ਨੇ ਵੀ ਕਰਦੇ, ਲੋਕ ਵੀ ਕਰ, ਆਮ ਆਦਮੀ ਕਰ ਲੈਂਦੇ ਹੈਗੇ।
ਠੀਕ। ਠੀਕ ਹੈ ਜੀ।
ਹਾਂਜੀ।
ਹੋਰ ਬਾਬਾ ਜੀ, ਕੁਛ ਤੁਹਾਡੇ ਦਿਲ ਵਿੱਚ ਹੋਵੇ ਉਸ ਟਾਈਮ ਦਾ ਜੋ ਤੁਹਾਨੂੰ ਯਾਦ ਆਉਂਦਾ ਹੋਵੇ ਜੀ, ਦੱਸ ਸਕਦੇ ਤੁਸੀਂ?
ਦੇਖੋ, ਮੈਂ ਇਸ ਟਾਈਮ ਦੇ ਵਿੱਚ ਇਹ ਅਖਬਾਰ ਪੜ੍ਹ ਰਿਹਾ ਹੈਗਾ।
ਹੂੰ।
ਇਹਦੇ ਵਿੱਚ ਇੱਕ ਦਿੱਤਾ ਹੋਇਆ ਕਿ ਮਤਲਬ ਸੰਨ 47 ਦੇ ਬਾਅਦ ਆਪਣੇ ਪਰਿਵਾਰ ਨੂੰ ਦੋ ਮੈਂਬਰ, ਦੋ ਦੋ ਪਰਿਵਾਰ ਆਪਸ ਵਿੱਚ ਮਿਲ ਰਹੇ ਹੈਗੇ।
ਹਾਂਜੀ।
ਮੈਨੂੰ ਬੜੀ ਖੁਸ਼ੀ ਹੈਗੀ ਕਿ ਜਿਹੜੇ ਬੱਚੇ, ਮਤਲਬ ਪਰਿਵਾਰ ਆਪਸ ਦੇ ਵਿੱਚ ਮਤਲਬ ਸੰਨ 47 ਤੋਂ ਬਾਅਦ ਮਿਲ ਰਹੇ ਦੁਬਾਰਾ, ਉਹਨਾਂ ਨੂੰ ਉਹਨਾਂ ਦੇ ਮਨ ਵਿੱਚ ਕਿੰਨੀ ਖੁਸ਼ੀ ਹੋਊਗੀ। ਹਾਂਜੀ, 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 ਹਾਂਜੀ।
ਹਾਂਜੀ, ਖੁਸ਼ੀ ਤਾਂ ਹੁੰਦੀ ਹੈ ਜੀ ਆਪਣੇ ਪਰਿਵਾਰ ਨੂੰ ਮਿਲ। 75 ਸਾਲ ਹੋ ਗਏ ਜੀ 47 ਨੂੰ ਜੀ।
ਮੈਂ ਇਹਦੇ ਵਿੱਚ ਪੜ੍ਹਿਆ ਹੈਗਾ।
ਠੀਕ ਹੈ ਬਾਬਾ ਜੀ।
ਹਾਂਜੀ।
ਤੁਹਾਨੂੰ ਬਹੁਤ ਖੁਸ਼ੀ ਹੋਈ ਹੈ ਨਾ ਜੀ ਖਬਰ ਪੜ੍ਹ ਕੇ?
ਹਾਂਜੀ, ਹਾਂਜੀ, ਮੈਨੂੰ ਖੁਸ਼ੀ ਹੋਈ ਹੈ ਜੀ ਕਿ ਇੱਕ ਵਿਛੜਿਆ ਹੋਇਆ ਪਰਿਵਾਰ ਆਪਸ ਵਿੱਚ ਮਿਲ ਰਿਹਾ ਹੈ।
ਠੀਕ ਹੈ ਜੀ। ਹਾਂਜੀ, ਚਲੋ ਠੀਕ ਹੈ ਬਾਬਾ ਜੀ।
ਹਾਂਜੀ, ਹਾਂਜੀ, ਹਾਂਜੀ,
ਤੁਸੀਂ ਜਿਵੇਂ ਕਹਿ ਰਹੇ ਕਿ ਖੁਸ਼ੀ ਹੁੰਦੀ ਹੈ ਨਾ ਜੀ ਬਾਬਾ ਜੀ, ਆਪਾਂ ਚੈਨਲ 'ਤੇ ਆਪਣਾ ਵੀ ਆਹੀ ਮਕਸਦ ਹੈ ਕਿ ਸਾਡੀ ਕੋਈ ਵੀਡੀਓ ਦੇਖ ਕੇ ਅਗਰ ਕਿਸੇ ਨੂੰ ਕੋਈ ਨਿਸ਼ਾਨੀ ਜਾਂ ਕੋਈ ਯਾਦ ਆ ਜਾਵੇ, ਆਪਣਾ ਭਰਾ ਜਾਂ ਮਿੱਤਰ ਹੀ ਮਿਲ ਜਾਵੇ ਤਾਂ, ਹੈ ਨਾ ਜੀ, ਤਾਂ ਵਧੀਆ ਗੱਲ ਹੈ ਨਾ ਜੀ।
ਹਾਂਜੀ, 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 ਨਿਸ਼ਾਨੀ, ਹਾਂਜੀ, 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 ਹਾਂਜੀ,
ਹੋਰ ਕੀ ਜੱਗ ਵਿੱਚੋਂ ਆਪਾਂ ਲੈ ਕੇ ਜਾਣਾ ਹੈ ਨਾ ਬਾਬਾ ਜੀ, ਇਹੀ ਕੁਛ ਹੈ।
ਹਾਂਜੀ, ਹਾਂਜੀ, ਇਹ ਖੁਸ਼ ਹੈ ਜੀ।
ਠੀਕ ਹੈ ਬਾਬਾ ਜੀ। ਹੋਰ ਜੇ ਤੁਹਾਡੇ ਦਿਲ ਵਿੱਚ ਕੁਛ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ ਤੁਹਾਡੇ ਨਾਲ ਉਸ ਟਾਈਮ 47 ਦੇ ਭਰਾ ਰਹਿੰਦੇ ਸੀ, ਉਹਨਾਂ ਨੂੰ ਕੁਛ ਕਹਿਣਾ ਚਾਹੋਗੇ ਜਿਹੜੇ ਇੱਧਰੋਂ ਉੱਧਰ ਚਲੇ ਗਏ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਕਿ ਉਹ ਆਪਸ ਦੇ ਵਿੱਚ ਜਿੱਥੇ ਵੀ ਮਤਲਬ ਮੇਲ ਮਿਲਾਪ ਹੁੰਦਾ ਹੈਗਾ, ਉਹ ਆਪਸ ਦੇ ਵਿੱਚ ਖੁਸ਼ੀ ਦੇ ਵਿੱਚ ਰਹਿਣੇ ਚਾਹੀਦੇ ਹੈਗੇ। ਹੁਣ ਸਾਡੇ ਉਰੇ ਵੀ ਦੋ ਚਾਰ ਮਤਲਬ ਆਪਣਾ ਮੁਸਲਮਾਨ ਭਰਾ ਆਏ ਹੈਗੇ ਬਾਹਰ ਤੇ, ਚਾਹੇ ਚੰਡੀਗੜ੍ਹ ਤੇ ਸਮਝ ਲਓ, ਚਾਹੇ ਮੋਹਾਲੀ 'ਤੇ ਸਮਝ ਲਓ, ਬੜੇ ਪਿਆਰ ਨਾਲ ਉਰੇ ਗੱਲਾਂ ਕਰਦੇ ਆ ਕੇ ਬਹਿੰਦੇ ਆ ਸਾਡੇ ਦੇ ਵਿੱਚ।
ਹਾਂਜੀ। ਹਾਂਜੀ।
ਉਹ ਹਾਂ, ਉਹਨਾਂ ਦੇ ਵਿੱਚ ਮਤਲਬ ਕੋਈ ਆਪਸੀ ਭੇਦਭਾਵ ਨਹੀਂ ਹੈ, ਬੜੀ ਖੁਸ਼ੀ ਨਾਲ ਮਿਲਦੇ ਆ, ਬਹਿੰਦੇ ਸਾਡੇ ਕੋਲ ਸ਼ਾਮ ਦੇ ਟਾਈਮ ਬੜੀ।
ਠੀਕ ਹੈ ਬਾਬਾ ਜੀ।
ਹਾਂਜੀ, ਹਾਂ,
ਜਦੋਂ ਤੁਸੀਂ ਰੁੜਕੀ ਉੱਧਰ ਰਹਿੰਦੇ ਸੀ, ਹੈ ਨਾ ਬਾਬਾ ਜੀ, ਤਾਂ ਉੱਧਰ ਤੁਹਾਡਾ ਕੀ ਕਿੱਦਾਂ ਦੇ ਮਤਲਬ ਮਿਲਵਰਤਨ ਸੀ ਆਪਣੇ ਸਿੱਖ ਮੁਸਲਮਾਨ ਭਰਾਵਾਂ ਨਾਲ ਜਿਹੜੇ ਹੈਗੇ ਸੀ ਇੱਧਰ ਰਹਿੰਦੇ ਸੀ?
ਹਾਂਜੀ। ਮਿਲਦੇ। ਮੁਸਲਮਾਨ ਸਾਡੇ ਮਤਲਬ 18 ਸੈਕਟਰ ਤੋਂ ਵੀ ਆਉਂਦੇ ਸੀਗੇ, ਬਾਕੀ ਉਸ ਟਾਈਮ ਦੋ ਚਾਰ ਘਰ ਸਾਡੇ ਪਿੰਡ ਦੇ ਵਿੱਚ ਵੀ ਦੋ ਚਾਰ ਘਰ ਮੁਸਲਮਾਨਾਂ ਦੇ ਸੀ।
ਹਾਂਜੀ।
ਬੜੇ ਇਤਫਾਕ ਦੇ ਨਾਲ, ਮਤਲਬ ਆਪਸ ਵਿੱਚ ਪ੍ਰੇਮ ਭਾਵ ਦੇ ਨਾਲ ਰਹਿੰਦੇ ਹੁੰਦੇ ਸੀ।
ਠੀਕ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਬਾਬਾ ਜੀ, ਸਾਡੇ ਨਾਲ ਆਪਣਾ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਜੀ, ਤੁਹਾਡਾ।
ਸ਼ੁਕਰੀਆ ਬਾਬਾ।